ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਤਾਂ ਚੈਲੰਜ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਤੇ ਦੂਸਰੇ ਪਾਸੇ ਮੁੱਛਾਂ ਨੂੰ ਤਾਅ ਦੇ ਕੇ ਕਿਹਾ ਗਿਆ ਕਿ ਭਗਵੰਤ ਮਾਨਾ, ਤੇਰੀਆਂ ਅਠਾਰਾਂ ਮਹੀਨਿਆਂ ਬਾਅਦ ਚੀਕਾਂ ਕਢਵਾ ਦਿਆਂਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਸਿਰ ਤੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਭਾਰਤੀ ਜਨਤਾ ਪਾਰਟੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦੀ ਬਣੇਗੀ, ਇਹ ਤਾਂ ਦੋ ਹਜ਼ਾਰ ਸਤਾਈ ਦਾ ਸਮਾਂ ਦੱਸੇਗਾ। ਚੀਕਾਂ ਮਰਾਉਣ ਦੀ ਗੱਲ ਕਹੀ ਗਈ, ਚੀਂ ਚੀਂ ਕਿਹਾ ਗਿਆ ਵੀ ਚੀਂ ਚੀਂ ਕਰਦੇ ਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਸ਼ਬਦੀ ਹਮਲੇ, ਵਿਅੰਗ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਲੇਕਿਨ ਕੀ ਪਤਾ ਸੀ Bikram Majithia ਨੂੰ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਗਲੇ ਦੀ ਹੱਡੀ ਬਣ ਜਾਵੇਗਾ, ਮੇਰੇ ਤੇ ਵੱਡੇ ਪੱਧਰ ਤੇ ਕਾਰਵਾਈ ਹੋਵੇਗੀ, ਇਸ ਸ਼ੈ ਦਾ ਅੰਦਾਜ਼ਾ ਨਹੀਂ ਸੀ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਭਾਈ ਚੀਕਾਂ ਮੇਰੀਆਂ ਕਢਾਉਣ ਆਇਆ ਸੀ, ਆਪਦੀਆਂ ਨਿਕਲ ਗਈਆਂ। ਜਿਹਨੇ ਚੀਕਾਂ ਸੁਣਨੀਆਂ ਹੋਣ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਸਕਦਾ ਹੈ। ਤੇ ਦੂਸਰੇ ਪਾਸੇ ਹੁਣ ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਵੱਲੋਂ ਸਿਕਿਉਰਿਟੀ ਨੂੰ ਲੈ ਕੇ ਵੀ ਭਾਈ ਮੈਂ ਨਾਭਾ ਜੇਲ੍ਹ ਦੇ ਵਿੱਚ ਸੇਫ ਨਹੀਂ, ਮੈਂ ਵਿਧਾਇਕ, ਮੈਂ ਮੰਤਰੀ, ਮੈਨੂੰ ਬੈਰਕ ਅਲੱਗ ਦਿੱਤੀ ਜਾਵੇ। ਕਿਉਂਕਿ ਅਰਸ਼ਦੀਪ ਸਿੰਘ ਕਲੇਰ ਤਾਂ ਕਹਿ ਰਹੇ ਨੇ ਕਿ ਜਿਹੜੀ ਜੇਲ੍ਹ ਹੈ ਨਾਭਾ ਦੀ ਨਵੀਂ, ਉਸ ਦੇ ਵਿੱਚ ਗੁੰਡੇ ਨੇ, ਗੈਂਗਸਟਰ ਨੇ, ਕਿਸੇ ਵੀ ਸਮੇਂ ਹਮਲਾ ਹੋ ਸਕਦਾ ਹੈ। ਉਹਨਾਂ ਦੇ ਕਹਿਣ ਦਾ ਮੀਨਿੰਗ ਇਹੋ ਹੀ ਹੈ। ਹੁਣ ਰੌਲਾ ਕਿਉਂ ਪਾਇਆ ਗਿਆ, ਕਿਉਂ ਮੋਹਾਲੀ ਦੀ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਔਰੇਂਜ ਸਿਕਿਉਰਿਟੀ ਨੂੰ ਲੈ ਕੇ ਕਿ ਭਾਈ ਮੈਨੂੰ ਰੂਮ ਅੱਡ ਦਿੱਤਾ ਜਾਵੇ, ਖਾਣਾ ਮੈਨੂੰ ਅਲੱਗ ਦਿੱਤਾ ਜਾਵੇ, ਬੈੱਡ ਮੈਨੂੰ ਦਿੱਤਾ ਜਾਵੇ। ਭਾਈ ਮੈਂ ਅਗਵਾਈ ਕੀਤੀ ਹੈ ਪੰਜਾਬ ਦੀ ਦੋ ਵਾਰ ਐਜ਼ ਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਇਕ ਅਤੇ ਮੰਤਰੀ ਬਣ ਕੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਖਾਣਾ ਵੀ ਉਹ ਮਿਲੂਗਾ ਜਿਹੜਾ ਆਮ ਕੈਦੀਆਂ ਨੂੰ ਮਿਲਦਾ ਹੈ, ਭੁੰਜੇ ਸੌਣਾ ਪਊਗਾ, ਬੈੱਡ ਵੀ ਨਹੀਂ ਮਿਲੂਗਾ, ਏਸੀ ਵੀ ਨਹੀਂ ਮਿਲੂਗਾ। ਇਹ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਲਰੇਡੀ ਕਹਿ ਦਿੱਤਾ। ਇਵਨ ਦੋ ਜਿਹੜੀ ਬੈਰਕ ਦੇ ਵਿੱਚ ਬੰਦ ਨੇ Bikram Majithia, ਉਸ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਬਾਹਰ ਬਾਲਕੋਨੀ ਵਿੱਚ ਵੀ ਕੈਮਰੇ ਲੱਗੇ ਹੋਏ ਨੇ, ਕੌਣ ਮਿਲਣ ਜਾਂਦਾ ਹੈ, ਕੌਣ ਮੁਲਾਕਾਤ ਕਰਦਾ ਹੈ, ਕਿਹੜਾ ਅਧਿਕਾਰੀ ਹੈਲਪ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਬਾਜ਼ ਵਾਲੀ ਅੱਖ ਰੱਖੀ ਹੋਈ ਹੈ। ਲੇਕਿਨ ਚੀਕਾਂ ਪਾਉਂਦੇ ਪਾਉਂਦੇ ਆਪਦੀਆਂ ਚੀਕਾਂ ਪੈ ਗਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਸ ਜਿਹੜਾ ਇਹ ਹਮਲਾ ਬੋਲਿਆ ਗਿਆ ਹੈ, ਜਿੱਥੇ ਕਿ ਇੱਕ ਪਾਸੇ ਪੰਜਾਬ ਦੇ ਲੋਕਾਂ ਵੱਲੋਂ ਨਿੰਦਿਆ ਵੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਤੇ ਕੁਝ ਲੋਕ ਜਿਹੜੀ ਮੈਜੋਰਟੀ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਥ ਵੀ ਦੇ ਰਹੇ ਨੇ। ਹੁਣ ਚੀਕਾਂ ਮਾਰੀਆਂ ਜਾ ਰਹੀਆਂ ਨੇ Bikram Majithia ਵੱਲੋਂ ਕਿ ਮੈਨੂੰ ਔਰੇਂਜ ਸਿਕਿਉਰਿਟੀ ਦਿੱਤੀ ਜਾਵੇ।
ਕਿਉਂਕਿ ਇੱਕ ਤਰ੍ਹਾਂ ਦੀ ਵੀਆਈਪੀ ਹੁੰਦੀ ਹੈ, ਜਿਹੜੇ ਲੋਕਾਂ ਦੇ ਰਿਪਰੈਜ਼ੈਂਟ ਹੁੰਦੇ ਨੇ, ਜਿਹੜੇ ਲੋਕਤੰਤਰ ਦੇ ਰਾਹੀਂ ਮੰਤਰੀ, ਵਿਧਾਇਕ ਜਾਂ ਮੁੱਖ ਮੰਤਰੀ ਬਣਦੇ ਨੇ, ਉਹ ਦੇਸ਼ ਦਾ ਕਾਨੂੰਨ ਕਹਿੰਦਾ ਹੈ। ਉਸ ਕਾਨੂੰਨ ਦੇ ਤਹਿਤ ਮਜੀਠੀਆ ਵੱਲੋਂ ਸਿਕਿਉਰਿਟੀ ਮੰਗੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਨੌ ਬੰਦੇ ਮੇਰੀ ਬੈਰਕ ਵਿੱਚ ਨਹੀਂ ਰਹਿ ਸਕਦੇ ਅਤੇ ਨਾ ਹੀ ਉਹਨਾਂ ਨਾਲ ਮੈਂ ਰਹਿਣਾ ਚਾਹੁੰਦਾ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਕਹਿੰਦੇ ਨੇ, ਅਰਸ਼ਦੀਪ ਕਲੇਰ ਕਹਿੰਦੇ ਨੇ ਕਿ ਗੈਂਗਸਟਰ ਜਿਹੜੇ ਨੇ ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ, ਕਿਸੇ ਵੀ ਸਮੇਂ ਹਮਲਾ ਕਰ ਸਕਦੇ ਨੇ। ਇਸ ਕਰਕੇ ਸੈਪਰੇਟ ਰੂਮ ਦਿੱਤਾ ਜਾਵੇ Bikram Majithia ਨੂੰ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹਮਲਾ ਜਾਂ ਧੱਕਾ ਮੁੱਕੀ ਉਹਦੇ ਨਾਲ ਨਾ ਹੋਵੇ। ਯਾਨੀ ਕਿ ਅਰਸ਼ਦੀਪ ਕਲੇਰ ਨੇ ਸਿੱਧੇ ਸ਼ਬਦਾਂ 'ਚ ਕਿਹਾ ਕਿ ਉੱਥੇ Bikram Majithia ਸੇਫ ਨਹੀਂ, ਉਹਨੂੰ ਬੈਰਕ ਲਈ ਦਿੱਤੀ ਜਾਵੇ। ਬਾਕੀ ਦੇ ਬੰਦਿਆਂ ਦੀ ਸਕਰੀਨਿੰਗ ਨਹੀਂ ਹੋਈ, ਜਿਹੜੇ ਧੱਕੇ ਨਾਲ ਉਹ ਕਮਰੇ ਉਸ ਉਸ ਬੈਰਕ ਦੇ ਵਿੱਚ ਹੁਣ ਬਿਠਾ ਦਿੱਤੇ ਗਏ ਨੇ, ਨਾਲ ਜਿਹੜੇ ਹੈ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ ਉਸ ਬੈਰਕ ਦੇ ਵਿੱਚ। ਉਹਨਾਂ ਦੀ ਸਕਰੀਨਿੰਗ ਪਹਿਲਾਂ ਉਹਨਾਂ ਦਾ ਪਿਛੋਕੜ ਪਤਾ ਕਰੋ, ਆਮ ਨੇ, ਕ੍ਰਿਮੀਨਲ ਨੇ ਜਾਂ ਇਹ ਗੈਂਗਸਟਰ ਨੇ। ਧੰਨਵਾਦ।